ਘੋਦੀ ਸਾਹਿਬ ਤੇ ਮੇਰੇ ਮਾਨਸੇ ਹਲਕੇ ਤੋਂ, ਹੋ ਸਕਦਾ ਕੋਈ ਬਾਹਰ ਦਾ ਵੀ ਮੇਰਾ ਕੋਈ ਭਰਾ ਹੋਏ, ਸਾਡੀ ਜਿਹੜੀ ਕੋਰ ਟੀਮ ਹੈ, ਜਿਹਨੂੰ ਰੀੜ੍ਹ ਦੀ ਹੱਡੀ ਕਿਹਾ ਜਾਂਦਾ, ਮੇਰੇ ਸਾਥੀ, ਮੇਰੇ ਵਰਕਰ ਇੱਥੇ ਆਏ ਨੇ ਤੇ ਪ੍ਰੈਸ ਦੇ ਮੇਰੇ ਭਰਾ, ਜਿਨ੍ਹਾਂ ਦੀ ਬਹੁਤ ਅਹਿਮ ਭੂਮਿਕਾ ਹੈ ਸਾਡੀ ਆਵਾਜ਼ ਸਾਰੇ ਹਿੰਦੁਸਤਾਨ 'ਚ ਪਹੁੰਚਾਉਣ ਵਾਸਤੇ, ਉਹ ਅੱਜ ਇੱਥੇ ਬੈਠੇ ਨੇ। ਸਰਦਾਰ ਬਲਕੌਰ ਸਿੰਘ ਜੀ, ਮੈਂ ਸਾਰੇ ਵੀਰਾਂ ਨੂੰ ਇੱਕ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦਾ ਕਿ ਮੇਰੀ ਪਹਿਲੀ ਮੁਲਾਕਾਤ ਸਰਦਾਰ ਬਲਕੌਰ ਸਿੰਘ ਹੋਣਾਂ ਨਾਲ, ਸਰਦਾਰ ਚਮਕੌਰ ਸਿੰਘ ਹੋਣਾਂ ਨਾਲ ਤੇ ਸਿੱਧੂ ਮੂਸੇਵਾਲਾ ਸਾਡੇ ਅਜ਼ੀਜ਼ ਦੇ ਨਾਲ ਉਦੋਂ ਹੋਈ ਜਦੋਂ ਇਸ ਦੁਨੀਆ ਵਿੱਚ ਨਹੀਂ ਰਹੇ। ਉਸ ਤੋਂ ਪਹਿਲੇ ਮੈਂ ਕਿਉਂਕਿ ਦਿੱਲੀ ਵਿੱਚ ਲਗਾਤਾਰ 12 ਸਾਲ ਮੈਂਬਰ ਆਫ ਪਾਰਲੀਮੈਂਟ ਰਿਹਾ, ਜਦੋਂ ਕਾਂਗਰਸ ਵੀ ਉਹ ਜੁਆਇਨ ਕੀਤੇ ਨੇ, ਇਹ ਤੇ ਪੁਰਾਣਾ ਪਰਿਵਾਰ ਹੀ ਕਾਂਗਰਸ ਦਾ, ਜਦੋਂ ਉਹਨਾਂ ਨੇ ਇਲੈਕਸ਼ਨ ਵੀ ਲੜੀ ਹੈ, ਮੈਂ ਆਪਣੀ ਇਲੈਕਸ਼ਨ 'ਚ ਫਸਿਆ ਰਿਹਾ, ਮੇਰੀ ਮੁਲਾਕਾਤ ਨਹੀਂ ਸੀ। ਬਦਕਿਸਮਤੀ ਨਾਲ ਮੁਲਾਕਾਤ ਉਦੋਂ ਹੋਈ ਜਦੋਂ ਸਾਡਾ ਛੋਟਾ ਵੀਰ ਇਸ ਦੁਨੀਆ ਵਿੱਚ ਨਹੀਂ ਰਿਹਾ। ਬਟ ਉਦੋਂ ਤੋਂ ਲਗਾਤਾਰ ਮੈਂ ਆਪਣਾ ਇੱਕ ਪਰਿਵਾਰਕ ਰਿਸ਼ਤਾ ਇਹਨਾਂ ਨਾਲ ਪੈਦਾ ਕੀਤਾ। ਇਹ ਗੱਲ ਪਹਿਲੇ ਅਸੀਂ ਜ਼ਾਹਰ ਨਹੀਂ ਕੀਤੀ, ਜਿਹੜੀ ਮੈਂ ਅੱਜ ਕਰਨਾ ਚਾਹੁੰਦਾ। ਪਾਰਟੀ ਦੀ ਹਾਈ ਕਮਾਂਡ ਨੇ, ਵਿਸ਼ੇਸ਼ ਤੌਰ ਸਾਡੇ ਨੌਜਵਾਨ ਲੀਡਰ ਨੇ ਦਿੱਲੀ 'ਚ, ਉਹਨਾਂ ਦਾ ਬਹੁਤ ਮਨ ਵਿੱਚ ਖਾਹਿਸ਼ ਸੀ ਕਿ ਸਰਦਾਰ ਬਲਕੌਰ ਸਿੰਘ ਹੁਣੀ, ਕਿਉਂਕਿ ਸਿੱਧੂ ਮੂਸੇਵਾਲੇ ਨੂੰ ਹਰ ਪੰਜਾਬੀ ਦੁਨੀਆ ਭਰ 'ਚ ਬੈਠਾ ਹੋਇਆ ਜਿਹੜਾ, ਉਹ ਚਾਹੁੰਦਾ ਸੀ ਕਿ ਜਿਹੜੀ ਜ਼ਿਆਦਤੀ ਹੋਈ ਹੈ ਤੇ ਜਿਹੜੀ ਜ਼ਿਆਦਤੀ ਕਰਵਾਈ ਗਈ, ਜਿਹਦਾ ਜ਼ਿਕਰ ਅਕਸਰ ਸਰਦਾਰ ਬਲਕੌਰ ਸਿੰਘ ਜੀ ਕਰਦੇ ਨੇ ਕਿ ਸਰਕਾਰਾਂ ਨੇ ਰਲ ਕੇ ਇਹ ਜੋ ਕੁਝ ਕਰਵਾਇਆ, ਇਹ ਕੋਈ ਇੰਡੀਵਿਜੂਅਲ ਐਕਟ ਨਹੀਂ ਹੈ। ਇਹ ਇੱਕ ਸਾਜ਼ਿਸ਼ ਦੇ ਅਧੀਨ ਇੱਕ ਨੌਜਵਾਨ ਉੱਭਰਦੀ ਹੋਈ ਪੰਜਾਬ ਦੀ ਆਵਾਜ਼, ਜਿਹੜਾ ਸਾਰੀ ਦੁਨੀਆ ਦੇ ਵਿੱਚ ਇੱਕ ਵੱਡੇ ਪੈਮਾਨੇ ਤੇ ਇੱਕ ਆਪਣਾ ਪ੍ਰਭਾਵ ਛੱਡ ਰਿਹਾ ਸੀ, ਉਸ ਦਾ ਪ੍ਰਭਾਵ ਖਤਮ ਕਰਨ ਵਾਸਤੇ ਇਹ ਇਨਸੀਡੈਂਟ ਹੋਇਆ, ਜਿਸ ਕਾਰਨ ਅੱਜ ਦੇ ਦਿਨ ਤੱਕ ਕਿਸੇ ਕਿਸਮ ਦੀ ਜਸਟਿਸ ਉਹਨਾਂ ਨੂੰ ਨਹੀਂ ਮਿਲ ਪਾਈ। ਸਾਡੇ ਲੀਡਰ ਇੱਥੇ ਪਰਸਨਲੀ ਆਏ, ਤੁਹਾਡਾ ਦਾਸ ਵੀ ਆਇਆ, ਸਾਡੇ ਪ੍ਰਧਾਨ ਰਾਜਾ ਵੜਿੰਗ ਸਾਹਿਬ ਵੀ ਆਏ, ਘਰ ਬੈਠ ਕੇ ਗਏ। ਉਹਨਾਂ ਦਾ ਮਨ ਇਹ ਸੀ ਕਿ ਜਸਟਿਸ ਲੈਣ ਵਾਸਤੇ ਸਿੱਧੂ ਮੂਸੇਵਾਲੇ ਦੇ, ਉਹਨਾਂ ਦੇ ਪਿਤਾ ਜਿਹੜੇ ਨੇ, ਇਹ ਖੁਦ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਜਾਣ, ਉੱਥੇ ਗੱਲ ਜਿਹੜੀ ਹੈ ਚੁੱਕੀ ਜਾਏ।
ਇਹਨਾਂ ਨਾਲ ਲਗਾਤਾਰ ਮੇਰਾ ਸੰਪਰਕ ਸੀ। ਬਹੁਤ ਹੱਦ ਤੱਕ ਇਹਨਾਂ ਨੇ ਸਾਨੂੰ ਹਾਂ ਵੀ ਭਰੀ ਸੀ। ਲਗਾਤਾਰ ਇਹ ਤਕਰੀਬਨ ਸਾਲ ਇਹ ਗੱਲ ਚੱਲਦੀ ਰਹੀ। ਅਖੀਰ ਤੇ ਆ ਕੇ ਕਿਸੇ ਕਾਰਨ, ਉਹ ਵੀ ਨਿੱਜੀ ਇਹਨਾਂ ਦੇ ਜਿਹੜੇ ਆਪਸ, ਇਹਨਾਂ ਨੇ ਕਿਹਾ ਕਿ ਬਾਜਵਾ ਸਾਹਿਬ, ਮੈਨੂੰ ਕੋਈ ਆਪਣੀ ਘਰ ਦੀ ਕੋਈ ਇਸ ਕਿਸਮ ਦੀ ਪ੍ਰੋਬਲਮ ਹੈ ਜਿਸ ਦੇ ਕਾਰਨ ਇਹ ਜਿਹੜੀ ਤੁਹਾਡੀ ਪੇਸ਼ਕਸ਼ ਹੈ, ਉਹ ਹੋ ਸਕਦਾ ਸਾਨੂੰ ਇਹ ਨਾ ਮੈਨੂੰ ਇਹ ਤਸਲੀਮ ਕਰਨੀ ਪਏ, ਨਾ ਮੇਰੇ ਕੋਲ ਯੈਸ ਕਰਨੀ ਪਏ। ਜਦੋਂ ਅਖੀਰ ਇਹਨਾਂ ਵੱਲੋਂ ਇਨਕਾਰੀ ਹੋਈ ਤੇ ਫੇਰ ਇਹ ਟਿਕਟ ਅਗਲੇ ਪਾਸੇ ਗਏ। ਇਸ ਦੇ ਬਾਵਜੂਦ ਕਿ ਇਹਨਾਂ ਨੇ ਜਵਾਬ ਵੀ ਦੇ ਦਿੱਤਾ ਸੀ, ਮੈਂ ਸਰਦਾਰ ਚਮਕੌਰ ਸਿੰਘ ਨੂੰ ਬਾਅਦ ਦੇ ਵਿੱਚ ਬਕਾਇਦਾ ਤੌਰ ਕਿਹਾ ਕਿ ਤੁਸੀਂ ਕੋਸ਼ਿਸ਼ ਕਰੋ, ਉੱਤੋਂ ਵੀ ਉਹ ਚਾਹੁੰਦੇ ਨੇ, ਮੈਨੂੰ ਵੀ ਉਹਨਾਂ ਨੇ ਇਹ ਪੁੱਛਿਆ ਸੀ, ਮੈਂ ਵੀ ਕਿਹਾ ਸੀ ਕਿ ਪੱਕੇ ਤੌਰ ਤੇ ਤੁਸੀਂ ਫਿਕਰ ਨਾ ਕਰੋ, ਜਦੋਂ ਮੌਕਾ ਆਏਗਾ ਅਸੀਂ ਜ਼ਰੂਰ ਚਾਹੁੰਦੇ ਹਾਂ। ਇਹਨਾਂ ਨੂੰ ਕਿਸੇ ਗੱਲ ਦੀ ਭੁੱਖ ਨਹੀਂ ਹੈ। ਇਹਨਾਂ ਦਾ ਤੇ ਇੱਕ ਨੌਜਵਾਨ ਬੱਚਾ ਜਿਹੜਾ ਸੀ, ਉਹ ਨਹੀਂ ਰਿਹਾ। ਉਹ ਪਾਰਟੀ ਵੀ ਚਾਹੁੰਦੀ ਸੀ ਕਿ ਸਾਰੀ ਦੁਨੀਆ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਜੇ ਆਣਗੇ ਤੇ ਉੱਥੇ ਅਸੀਂ ਜਸਟਿਸ ਵੀ ਲਵਾਂਗੇ ਤੇ ਉਹ ਲੋਕ ਬੇਨਕਾਬ ਕਰਾਂਗੇ ਉਹਨਾਂ ਚਿਹਰਿਆਂ ਨੂੰ ਜਿਨ੍ਹਾਂ ਨੇ ਰਲ ਕੇ ਏਡੀ ਵੱਡੀ ਸਾਜ਼ਿਸ਼ ਸਿੱਧੂ ਪਰਿਵਾਰ ਦੇ ਖਿਲਾਫ ਨਹੀਂ, ਪੰਜਾਬ ਦੇ ਖਿਲਾਫ ਕੀਤੀ। ਪਰ ਚਲੋ, ਉਹ ਇਹਨਾਂ ਦਾ ਆਪਣਾ ਇੱਕ ਫੈਸਲਾ ਸੀ। ਫੈਸਲੇ ਤੋਂ ਬਾਅਦ ਸਰਦਾਰ ਜੀਤ ਮਹਿੰਦਰ ਸਿੰਘ ਸਿੱਧੂ ਜੀ ਨੂੰ ਇਹ ਸੀਟ ਦਿੱਤੀ ਗਈ। ਉਹਨਾਂ ਨੇ ਖੁਦ ਦੱਸਿਆ ਤੇ ਮੈਂ ਵੀ ਇਹਨਾਂ ਨੂੰ ਕਿਹਾ ਸੀ ਕਿ ਪਹਿਲੇ ਜਾ ਕੇ ਆਪਣੀ ਹਾਜ਼ਰੀ ਭਰ ਕੇ ਆਇਓ। ਇਹ ਗਏ ਨੇ, ਮੈਨੂੰ ਦੱਸਿਆ, ਸਾਡੀ ਬੜੀ ਅੱਛੀ ਮੁਲਾਕਾਤ ਹੋਈ ਹੈ। ਮੈਨੂੰ ਇਹ ਵੀ ਯਕੀਨ ਦਿਵਾਇਆ ਗਿਆ ਕਿ ਤੁਸੀਂ ਫਿਕਰ ਨਾ ਕਰੋ, ਜਿੱਥੇ ਵੀ ਚਾਹੋਗੇ ਅਸੀਂ ਤੁਹਾਡੀ ਮਦਦ ਵਾਸਤੇ, ਜਿਹੜੇ ਬਾਹਰਲੇ, ਇਹ ਵੀ ਤੁਹਾਡਾ ਆਪਣਾ ਅਜ਼ੀਜ਼ ਹੈ, ਸਿੱਧੂ ਭਰਾ ਹੈ ਤੁਹਾਡਾ, ਕਾਂਗਰਸੀ ਭਰਾ ਹੈ ਤੁਹਾਡਾ, ਕਿਰਪਾ ਕਰਕੇ ਅਸ਼ੀਰਵਾਦ ਭਰਿਆ ਹੱਥ ਰੱਖੋ। ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕਰਨੀ ਹੈ। ਇਹ ਪਾਰਲੀਮੈਂਟ 'ਚ ਵੀ ਲੜੇਗਾ ਤੇ ਜਿੱਦਣ ਤੁਹਾਡੀ ਸਰਕਾਰ 27 ਚ ਆ ਗਈ, ਜੋ ਤੁਸੀਂ ਹੁਕਮ ਕਰੋਗੇ ਉਹ ਜੇ ਨਾ ਹੋਏਗਾ ਤੇ ਫਿਰ ਤੁਸੀਂ ਕਿਹੋ ਕਿ ਤੁਸੀਂ ਜਵਾਨਾਂ ਵਾਲੀ ਗੱਲ ਨਹੀਂ ਕੀਤੀ। ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਜਿੰਨਾ ਤੁਹਾਨੂੰ ਦਰਦ ਹੈ ਉਨਾ ਹੀ ਸਾਨੂੰ। ਬਟ ਅਸੀਂ ਗੁਰੂ ਮਹਾਰਾਜ ਸਾਹਿਬ ਦਾ ਬਹੁਤ ਵੱਡਾ ਸ਼ੁਕਰਾਨਾ ਵੀ ਕਰਨਾ ਚਾਹੁੰਦੇ ਹਾਂ। ਜਿਹੜਾ ਛੋਟਾ ਸਿੱਧੂ ਮੂਸੇਵਾਲਾ ਆਇਆ, ਇਹ ਵੀ ਕੋਈ ਇਸ ਤੋਂ ਵੱਡਾ ਅਜੂਬਾ ਨਹੀਂ ਹੋ ਸਕਦਾ। ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਵੇਖੋ, ਇੱਕ ਹੱਥੋਂ ਚੀਜ਼ ਲੈਣੀ, ਦੂਜੇ ਹੱਥੋਂ ਚੀਜ਼ ਦੇਣੀ। ਤੋ ਇਸ ਗੱਲ ਕਾਰਨ ਜ਼ਿਆਦਾ ਹੋਰ ਗੱਲ ਨਾ ਕਹਿੰਦਾ ਹੋਇਆ ਮੈਂ ਤੁਹਾਨੂੰ ਯਕੀਨ ਦਵਾਵਾਂਗਾ, ਸਮੁੱਚੀ ਪਾਰਟੀ, ਅਜੇ ਸਰਦਾਰ ਬਲਕੌਰ ਸਿੰਘ ਜੀ, ਅਜੇ ਤੇ ਟਿਕਟਾਂ ਦੀ ਕੱਲ੍ਹ ਹੀ ਵੰਡ ਮੁਕੰਮਲ ਹੋਈ, ਅਜੇ ਇੱਕ ਰਹਿੰਦੀ ਫਿਰੋਜ਼ਪੁਰ। ਜਿੱਦਣ ਅਸੀਂ ਆਏ, ਸਾਡੀ ਸਾਰੀ ਕੈਂਪੇਨ ਹੀ ਪੰਜਾਬ 'ਚ ਸਾਡੇ ਅਜ਼ੀਜ਼ ਦੇ ਨਾਂ ਤੇ ਚੱਲਣੀ ਹੈ। ਅਜੇ ਤੇ ਕੰਮ ਹੀ ਸ਼ੁਰੂ ਹੋਇਆ, ਅਜੇ ਤੇ ਛੋਟਾ ਛੋਟਾ, ਜਿਸ ਤਰ੍ਹਾਂ ਆ ਕੇ ਤੁਹਾਨੂੰ ਪਤਾ ਹੀ ਹੈ, ਥੋੜਾ ਮੋਟਾ ਵਰਕਰ ਤਿਆਰ ਕਰੀਦੇ ਨੇ ਕਿ ਉਠੋ, ਜਾਗੋ ਸਾਰਾ। ਇਹ ਜਿੱਦਣ ਆ ਗਈ, ਸਾਡੀ ਮੇਨ ਕੈਂਪੇਨ ਜਿਹੜੀ ਉਹ ਆਪਣੇ ਨੌਜਵਾਨ ਛੋਟੇ ਵੀਰ ਤੇ ਹੋਣੀ ਹੈ। ਮੂਸੇਵਾਲਾ ਸਾਹਿਬ ਨੂੰ ਪੁੱਛੋ, ਇਹਨਾਂ ਨੇ ਮੈਨੂੰ ਹੁਕਮ ਲਾਇਆ ਸੀ ਕਿ ਅਸੈਂਬਲੀ ਚੱਲਦੀ ਹੈ ਤੇ ਮੌਜੂਦਾ ਮੁੱਖ ਮੰਤਰੀ ਕੋਈ ਸਾਡਾ ਹੱਥ ਨਹੀਂ ਫੜ ਰਿਹਾ, ਸਾਨੂੰ ਜਸਟਿਸ ਨਹੀਂ ਦਵਾ ਰਿਹਾ। ਆਪ ਆਪਣੀ ਗੱਡੀ 'ਚ ਲਿਜਾ ਕੇ ਵਿਧਾਨ ਸਭਾ ਦੇ ਬਾਹਰ ਤਗੜੇ ਹੋ ਕੇ ਧਰਨਾ ਮਾਰਿਆ, ਮਜਬੂਰ ਕੀਤਾ ਮੁੱਖ ਮੰਤਰੀ ਨੂੰ ਕਿ ਆਪਣਾ ਉੱਥੇ ਮਿਨਿਸਟਰ ਘੱਲਿਆ। ਮਿਨਿਸਟਰ ਨੇ ਵਿਸ਼ਵਾਸ ਦਵਾਇਆ ਕਿ ਇੰਨੇ ਦਿਨਾਂ 'ਚ ਤੁਹਾਡੀ ਮੀਟਿੰਗ ਕਰਾਵਾਂਗੇ, ਫੇਰ ਉਸ ਗੱਲ ਤੋਂ ਭੱਜੇ। ਪੰਜਾਬ ਦੇ ਲੋਕ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ ਕਿ ਜਿਹੜਾ ਮੌਜੂਦਾ ਮੁੱਖ ਮੰਤਰੀ ਹੈ ਪੰਜਾਬ ਦਾ, ਇਹ ਬਕਾਇਦਾ ਤੌਰ ਭਾਜਪਾ ਦੀ ਬੀ ਟੀਮ। ਇਹਨਾਂ ਤੋਂ ਜੇ ਅਸੀਂ ਉਮੀਦ ਕਰੀਏ ਕਿ ਸਾਨੂੰ ਜਸਟਿਸ ਦਿਵਾਉਣਗੇ, ਜਸਟਿਸ ਨਹੀਂ ਦਿਵਾਉਣਗੇ। ਇਹ ਜੋ ਕੁਝ ਸਾਡੇ ਨਾਲ ਵਾਪਰਿਆ, ਇਹਦੇ ਵਿੱਚ ਇਹ ਬੰਦੇ ਹਿੱਸੇਦਾਰ। ਤੋ ਇਸ ਗੱਲ ਕਾਰਨ ਸਾਡਾ ਅਜ਼ੀਜ਼, ਸਾਡਾ ਛੋਟਾ ਵੀਰ ਤੁਹਾਨੂੰ ਵਚਨ ਦੇ ਕੇ ਚੱਲਿਆ। ਮਰਦ ਏ, ਮੈਂ ਇਹਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ। ਇਹ ਆਪਣਾ ਜੋ ਤੁਹਾਨੂੰ ਦਿੱਤੀ ਜ਼ੁਬਾਨ ਹੈ ਪੁਗਾਏਗਾ, ਇੱਥੇ ਪਾਰਟੀ ਪੁਗਾਏਗੀ। ਜੇ ਤੁਹਾਨੂੰ ਮੇਰੇ ਤੇ ਫੇਥ ਹੈ ਤੇ ਕਿਰਪਾ ਕਰਕੇ ਮੈਂ ਤੁਹਾਨੂੰ ਹੱਥ ਜੋੜ ਕੇ ਸਾਰੇ ਵਰਕਰ ਸਾਥੀਆਂ ਨੂੰ ਗੁਜ਼ਾਰਿਸ਼ ਕਰਾਂਗਾ, ਇਸ ਟਾਈਮ ਬਹੁਤ ਵੱਡੀ ਚੁਣੌਤੀ ਹੈ ਹਿੰਦੁਸਤਾਨ 'ਚ। ਜੇ ਅਸੀਂ ਆਪਣੀ ਲੋਕ ਰਾਜ ਜਿਹੜੀ ਡੈਮੋਕ੍ਰੇਸੀ ਬਚਾਣੀ ਹੈ, ਜੇ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੀ ਸੰਵਿਧਾਨ ਬਚਾਣਾ ਹੈ, ਜੇ ਪੰਜਾਬ ਦੇ ਹੱਕਾਂ ਨੂੰ ਡਟ ਕੇ ਪਹਿਰਾ ਦੇਣਾ ਹੈ, ਜੇ ਕਿਸਾਨੀ ਤੇ ਖੇਤ ਮਜ਼ਦੂਰ ਬਚਾਣਾ ਹੈ, ਤੇ ਕਾਂਗਰਸ ਤੋਂ ਇਲਾਵਾ ਹੋਰ ਕੋਈ ਇਹੋ ਜਿਹੀ ਜਮਾਤ ਹੈ ਨਹੀਂ ਜਿਹੜੀ ਅੱਜ ਪੰਜਾਬ ਨੂੰ ਜਸਟਿਸ ਦਵਾ ਸਕੇ। ਤੋ ਮੇਰੀ ਗੁਜ਼ਾਰਿਸ਼ ਹੈ ਕਿ ਜਿਹੜੀਆਂ ਛੋਟੀ ਮੋਟੀਆਂ ਕਮੀਆਂ ਨੇ, ਮੈਂ ਸਰ ਚਮਕੌਰ ਸਿੰਘ ਨੂੰ ਅੱਗੇ ਵੀ ਬੇਨਤੀ ਕੀਤੀ ਕਿ ਚਮਕੌਰ ਸਿੰਘ ਜੀ, ਮੈਂ ਤੁਹਾਡੇ ਤੋਂ, ਅੰਗਰੇਜ਼ੀ ਚ ਕਹਿੰਦੇ ਫੋਨ ਅਵੇ, ਸਮਝੋ ਇੱਕ ਕਾਲ ਅਵੇ ਕਹੀਦਾ ਕਿ ਇੱਕ ਟੈਲੀਫੋਨ ਦੀ ਤੁਸੀਂ 2 ਮਿੰਟ ਚ ਘੰਟੀ ਵਜਾਓ ਤੇ ਮੈਂ ਉੱਥੇ ਹਾਂ। ਜੇ ਨਾ ਕੋਈ ਗੱਲ ਸੌਰੇ ਤਾਂ ਮੈਂ ਜ਼ਿੰਮੇਵਾਰ। ਹੁਣ ਜੇ ਤੁਸੀਂ ਦੱਸੋ ਹੀ ਨਾ ਤੇ ਸੜਕ ਤੇ ਕੀ ਹੋ ਰਿਹਾ, ਜਿੰਨਾ ਚਿਰ ਕੋਈ ਦੱਸਦਾ ਨਹੀਂ, ਇੱਥੇ ਬੈਠੇ ਆਪਾਂ ਨੂੰ ਕੀ ਪਤਾ ਲੱਗਦਾ ਬਾਹਰ ਕੀ ਹੋ ਰਿਹਾ। ਜੋ ਕੁਝ ਵੀ ਕੋਈ ਪਰਿਵਾਰ ਦੀ ਜਾਂ ਵਰਕਰਾਂ ਦੀ, ਉਹਨਾਂ ਦੀ ਆਪਣੀ ਤੇ ਕੋਈ ਪ੍ਰੋਬਲਮ ਨਹੀਂ, ਜੋ ਕੋਈ ਆਪਣੇ ਵਰਕਰਸ ਦੀ ਕੋਈ ਛੋਟੀ ਮੋਟੀ ਕੋਈ ਇੱਥੋਂ ਲੋਕਲਾਈਜ਼ਡ ਪ੍ਰੋਬਲਮ ਹੈ, ਅਸੀਂ ਉਹਦਾ ਹੱਲ 100% ਹੀ ਕਰਾਂਗੇ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਤੁਹਾਡਾ ਸਾਰਿਆਂ ਦਾ, ਆਪਣੇ ਵਰਕਰ ਸਾਥੀਆਂ ਦਾ, ਸਿੱਧੂ ਸਾਹਿਬ ਦਾ, ਆਪਣੇ ਪ੍ਰੈਸ ਦੇ ਭਰਾਵਾਂ ਦਾ, ਜਿਹੜੇ ਲੇਟ ਨਾਈਟ ਆਏ ਨੇ, ਉਹਨਾਂ ਸਾਰਿਆਂ ਦਾ ਮਸ਼ਕੂਰ ਹਾਂ।
ਤੁਸੀਂ ਬਹੁਤ ਇੱਜ਼ਤ ਕਰਦੇ ਹੋ, ਬਹੁਤ ਮਾਣ ਕਰਦੇ ਹੋ, ਤੇ ਜੇ ਯਕੀਨ ਕਰਦੇ ਹੋ ਸਰਦਾਰ ਬਲਕੌਰ ਸਿੰਘ ਜੀ, ਹੁਣ ਉੱਠ ਕੇ ਇੱਕ ਵਾਰ ਕਹਿ ਦਿਓ ਕਿ ਮੇਰਾ ਛੋਟਾ ਵੀਰ ਆਇਆ, ਮੈਂ ਉਹਦੀ ਜ਼ੁਬਾਨ ਤੇ ਵਿਸ਼ਵਾਸ ਕਰਨਾ। ਤਾਂ ਇੰਨਾ ਹੀ ਮੈਂ ਕਹਿੰਦਾ ਹੋਇਆ ਅਖੀਰ ਤੇ ਸਰਦਾਰ ਬਲਕੌਰ ਸਿੰਘ ਨੂੰ ਗੁਜ਼ਾਰਿਸ਼ ਕਰਾਂਗਾ ਕਿ ਤੁਹਾਡਾ ਜੋ ਵੀ ਸਾਥੀਆਂ ਦੀ ਕੋਈ ਗੱਲਬਾਤ ਹੈ, ਤੁਸੀਂ ਮੇਰੇ ਨੋਟਿਸ ਲਿਆਂਦੀ, ਉਹਨਾਂ ਨੂੰ ਤੁਹਾਡੇ ਹੀ ਪੂਰਨ, ਤੁਹਾਡਾ ਜਿਸ ਤਰ੍ਹਾਂ ਅੱਗੇ ਵੀ ਤੁਹਾਨੂੰ ਕਿਹਾ, ਜੋ ਜੋ ਵੀ ਤੁਹਾਡੇ ਹੁਕਮ ਹੋਣਗੇ, ਪਾਰਟੀ ਪੂਰਾ ਤੁਹਾਡੇ ਮੁਤਾਬਕ ਚੱਲੇਗੀ। ਇਹ ਕੋਈ ਗਲਤਫਹਿਮੀ ਕੱਢ ਦਿਓ, ਤੁਹਾਨੂੰ ਕਿਸੇ ਨੂੰ ਕਹਿਣ ਦੀ ਲੋੜ ਨਹੀਂ। ਤੁਹਾਡਾ ਦਾਸ ਹੀ ਇੱਥੇ ਬੈਠਾ ਤੁਹਾਡੇ ਵਾਸਤੇ। ਤੁਹਾਡਾ ਹਰ ਇੰਟਰਸਟ ਵਾਚ ਕੀਤਾ ਜਾਏਗਾ, ਪਰਿਵਾਰ ਦਾ ਵੀ, ਆਪਣੇ ਵਰਕਰ ਸਾਥੀਆਂ ਦਾ। ਇੰਨਾ ਹੀ ਕਹਿੰਦਾ ਹੋਇਆ ਮੈਂ ਇਜਾਜ਼ਤ ਲਵਾਂਗਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸਾਰੀ ਸੰਗਤ, ਸਤਿਕਾਰਯੋਗ ਬਾਜਵਾ ਸਾਹਿਬ, ਜੀਤ ਮਹਿੰਦਰ ਜੀ ਜਿਹੜੇ ਆਪਣੇ ਕੈਂਡੀਡੇਟ ਨੇ, ਤੇ ਸਾਰੀ ਇਹ ਸੰਗਤ ਜਿੰਨੀ ਪੰਚ, ਸਰਪੰਚ ਤੇ ਹੋਰ ਵੀ ਮੋਹਤਬਰ ਬੰਦੇ ਇੱਥੇ ਆਏ ਆ, ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ। ਅੱਜ ਆਪਣੇ ਇਕੱਠੇ ਹੋਣ ਦਾ ਇੱਕੋ ਹੀ ਮਕਸਦ ਸੀ ਵੀ ਪਿਛਲੇ ਦਿਨ ਨਾ ਕੋਈ ਚਲੋ 19-21 ਗੱਲਾਂ ਹੁੰਦੀਆਂ ਨੇ, ਮੇਨ ਗੱਲ ਸਾਡੇ ਵਾਸਤੇ ਨਾ ਕੋਈ ਐਮਪੀਏ ਵੱਡਾ ਹੈ, ਨਾ ਐਮਐਲਏ ਵੱਡਾ, ਸਾਡਾ ਹੈਗਾ ਜਵਾਕ ਦਾ ਨਿਆਂ ਵਾਸਤੇ ਵੱਡਾ। ਹਰ ਗੱਲ ਉਸ ਤੇ ਖੜੀ ਹੈ, ਸਾਨੂੰ ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਚਲੋ ਉਹ ਸਾਨੂੰ ਮਹਿਸੂਸ ਹੋਇਆ ਸੀ ਵੀ ਉਹਦੀ ਗੱਲ ਨਹੀਂ ਹੋ ਰਹੀ, ਇਸ ਕਰਕੇ ਅਸੀਂ ਇਹ ਗੱਲ ਆਪਦੀ ਰੱਖੀ ਸੀ ਵੀ ਉਦੋਂ ਘੱਟ ਸਾਡੀ ਗੱਲ ਕਿਤੇ ਬਣਦੀ ਨਹੀਂ ਯਾਰ, ਸਾਨੂੰ ਬਾਕੀ ਕਿਸੇ ਚੀਜ਼ ਦੀ ਕੋਈ ਲੋੜ ਨਹੀਂ ਹੈਗੀ। ਉਹ ਸਾਰੇ ਬਾਈ ਜੀ ਹੋਰਾਂ ਨੇ ਵਿਸ਼ਵਾਸ ਦਿਵਾਇਆ ਹੈ। ਧੰਨਵਾਦ ਇਹਨਾਂ ਦਾ। ਇਲੈਕਸ਼ਨ ਦਾ ਸਮਾਂ, ਮੈਂ ਤਾਂ ਇੱਕ ਵੱਖਰੀ ਜਿਹੀ ਵਿਚਾਰਧਾਰਾ ਦਾ ਬੰਦਾ ਹਾਂ। ਜੇ ਸ਼ਾਇਦ ਮੈਨੂੰ ਬੀਜੇਪੀ ਵਾਲਾ ਜਾਂ ਮੋਦੀ ਆਪਦੀ ਵਾਲੀ ਸੀਟ ਵੀ ਕਰ ਦੇਣ ਵੀ ਆ ਜਾ ਇੱਥੇ ਆ ਜਾ, ਮੈਂ ਕਦੇ ਹਾਂ ਨਹੀਂ ਕਰਦਾ। ਵੱਡੀ ਗੱਲ ਹੈ, ਮੇਰੇ ਵਰਗੇ ਨੂੰ ਕਰਦਾ ਬੇਸ਼ੱਕ ਕੋਈ ਨਹੀਂ, ਪਰ ਸਾਡੀ ਜ਼ਮੀਰ ਇੰਨੀ ਜ਼ਰੂਰ ਮੰਨਦੀ ਹੈ ਵੀ ਇਹਨਾਂ ਲੋਕਾਂ ਨੇ ਜਿਨ੍ਹਾਂ ਨੇ ਸਾਡੇ ਜਵਾਕ ਦਾ ਹੀ ਕਤਲ ਕਰਵਾਤਾ ਯਾਰ, ਉਹਨਾਂ ਨਾਲ ਸਾਂਝ ਦਾ ਤਾਂ ਮੁੱਕ ਗਿਆ ਕਲੇਸ਼। ਉਹ ਮੇਰੇ ਵੀਰ ਨੇ ਕਹਿਤੀ ਸੀ ਨਾ ਵੀ ਕਈ ਵਾਰੀ ਚਲੋ ਲੀਡਰ ਹੁੰਦੇ ਨੇ, ਇੱਧਰ ਉੱਧਰ ਚਲੇ ਜਾਂਦੇ ਨੇ। ਅਸੀਂ ਜਿੰਨੀ ਸਾਡੀ ਗਵਾਹ ਹੈ, ਅਸੀਂ ਤੁਹਾਨੂੰ ਜਿਤਾਉਣ ਵਾਸਤੇ ਕੋਈ ਕਸਰ ਨਹੀਂ ਛੱਡਦੇ ਕਦੇ ਵੀ। ਦੋਗਲੇਪਣ ਵਾਲਾ ਤਾਂ ਅੰਦਰ ਹਿਰਦੇ ਹੀ ਹੈ ਨਹੀਂ। ਪਰ ਇੱਕ ਗੱਲ ਜ਼ਰੂਰ ਇਹ ਹੈ, ਜੇ ਤੁਹਾਨੂੰ ਕੋਈ ਮੋਦੀ ਵਾਲੀ ਥਾਂ ਤੇ ਬਿਠਾਏ, ਕਦੇ ਬੀਜੇਪੀ 'ਚ ਨਾ ਵੜੇ। ਬਸ ਇੱਕੋ ਹੀ ਗੱਲ ਹੈ, ਸਾਨੂੰ ਇਸ ਗੱਲ ਤੋਂ ਤਾਂ ਜਿਵੇਂ ਕਹਿੰਦੇ ਨੇ ਨਫ਼ਰਤ ਹੈ, ਜਿੰਨੀ ਕਹਦੇ ਓਨੀ। ਬਹੁਤ ਕੁਛ ਮੈਂ ਤੁਹਾਨੂੰ ਦੱਸਦਾ, ਅੱਜ ਰਾਜ ਸਭਾ ਦੀ ਸੀਟ ਦੇਣ ਵਾਸਤੇ ਤੜਕੇ ਦੇ ਆਪਣੇ ਕੋਲੇ ਫੋਨ ਖੜਕੀ ਜਾਂਦੇ ਨੇ। ਅੱਜ ਦੀ ਡੇਟ ਤੁਹਾਨੂੰ ਗੱਲ ਦੱਸਦਾ ਵੀ ਆਪਾਂ ਤਾਂ ਚੋਣਾਂ ਦੀਆਂ ਗੱਲਾਂ ਕਰਦੇ ਹਾਂ ਵੀ ਸੀਟ ਲੈ ਲਓ, ਸੀਟ ਲੈ ਲਓ।
ਇਹ ਗੱਲ ਸਾਨੂੰ ਕਤਈ ਹੀ ਮਨਜ਼ੂਰ ਨਹੀਂ। ਸਾਨੂੰ ਰਾਈ ਰਾਈ ਗੱਲ ਦਾ ਪਤਾ ਹੈ ਬੱਚਾ ਕਿੱਥੋਂ ਹੋਇਆ, ਕੀ ਪਲਾਨ ਕੀ। ਜਿੰਨਾ ਚਿਰ ਜਿਉਂਦਾ ਸੀ ਓਨਾ ਚਿਰ 100 ਮਤਭੇਦ ਹੁੰਦੇ ਨੇ, ਪਰ ਮਰਨ ਤੋਂ ਬਾਅਦ ਇਸ ਕਤਲ ਨੂੰ ਅੰਜਾਮ ਕੱਲੇ ਆਖਰ ਨੂੰ ਅਫਸਰ ਹੈ ਕੋਈ ਬੈਠਾ ਕਿਸੇ ਵੀ ਸੀਟ ਤੇ, ਅੰਦਰ ਤਾਂ ਉਹਦੇ ਵੀ ਦਿਲ ਹੈ ਨਾ। ਜਦੋਂ ਇਹ ਕਾਂਡ ਹੋਇਆ ਉਸ ਤੋਂ ਬਾਅਦ ਸਾਰਿਆਂ ਨੇ ਹੀ ਇਹਦੀ ਜਿਹੜੀ ਅਸਲ ਇਨਵੈਸਟੀਗੇਸ਼ਨ ਹੈ ਉਹ ਸਾਡੇ ਕੋਲੇ ਹੈਗੀ, ਪਰ ਕੋਈ ਗੱਲ ਨਹੀਂ ਸੁਣਦਾ ਇਸ ਮਸਲੇ ਤੇ, ਨਾ ਇੱਥੋਂ ਵਾਲੀ ਸਰਕਾਰ ਤੇ ਨਾ ਉੱਥੋਂ ਵਾਲੀ ਸਰਕਾਰ। ਇਹ ਕੋਈ ਜਨਰਲ ਮਰਡਰ ਨਹੀਂ, ਕੋਈ ਗੈਂਗਸਟਰਵਾਦ ਨਾ, ਤਾਂ ਲੱਲਾ ਨਹੀਂ, ਖੱਖਾ ਨਹੀਂ। ਅਸੀਂ ਤਾਂ ਕਹਿੰਦੇ ਆ ਵੀ ਤੁਸੀਂ ਇੱਕ ਇੰਨਾ ਕਾਗਜ਼ ਗੈਂਗਸਟਰਵਾਦ ਦਾ ਉਹਦੇ ਸੰਬੰਧ ਦਾ ਕੱਢ ਕੇ ਦਿਖਾ ਦਿਓ, ਅਸੀਂ ਘਰੇ ਬਹਿ ਜਾਂਗੇ, ਕੇਸ ਹੀ ਵਾਪਸ ਲੈ ਲਾਂਗੇ। ਇਸ ਕਰਕੇ ਇਹ ਸਾਰੀ ਬਦਮਾਸ਼ੀ ਦਾ ਕੀਤਾ ਹੋਇਆ, ਪਲਾਨ ਕੀਤਾ ਹੋਇਆ ਕਤਲ ਹੈ। ਇਹਦੀ ਤਹਿ ਤੱਕ ਜਾਣਾ ਵੈਸੇ ਨੂੰ ਵੱਡੀ ਗੱਲ ਕਰਨ ਲੱਗਿਆ। ਇਹ ਅਸੀਂ ਰਾਹੁਲ ਗਾਂਧੀ ਵੀ ਪ੍ਰਧਾਨ ਮੰਤਰੀ ਬਣ ਜਾਂਦੇ ਨੇ ਫਰਜ਼ ਕੀਤਾ, ਪਰ ਆਖਰ ਨੂੰ ਸਿਸਟਮ ਉਹੀ ਰਹਿਣਾ। ਸਾਨੂੰ ਪਤਾ ਵੀ ਜਿੱਥੇ ਜਾ ਕੇ ਇਹਦੇ।